ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Study IQ in Gagan Mehra official YouTube channel ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ GK mock test ਦੀ ਕਲਾਸ 9 ਸ਼ੁਰੂ ਕਰਨ ਜਾ ਰਹੇ ਹਾਂ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ, ਆਪਾਂ ਨੇ assistant inspector ਦਾ ਜਿਹੜਾ 28 ਤਰੀਕ ਨੂੰ ਐਗਜ਼ਾਮ ਆਉਣਾ ਹੈ, ਉਸ ਦੇ ਲਈ ਆਪਾਂ ਨੇ ਟੌਪਿਕ ਵਿੱਚ ਜਿੰਨੇ ਵੀ ਆਪਣੇ ਇੰਪੋਰਟੈਂਟ ਟੌਪਿਕ ਨੇ, ਉਹ ਆਪਾਂ ਨੇ ਸੀਰੀਜ਼ ਸ਼ੁਰੂ ਕੀਤੀ ਹੋਈ ਹੈ, ਠੀਕ ਹੈ। ਜੇਕਰ ਗੱਲ ਕੀਤੀ ਜਾਵੇ ਮੌਕ ਟੈਸਟ ਦੀ, ਤਾਂ ਮੌਕ ਟੈਸਟ ਦੀਆਂ ਆਪਣੇ 9 ਕਲਾਸਿਸ ਕਵਰ ਹੋ ਚੁੱਕੀਆਂ ਨੇ। ਤੇ ਜੇਕਰ ਗੱਲ ਕੀਤੀ ਜਾਵੇ ਕੰਪਿਊਟਰ ਦੀ, ਤਾਂ ਕੰਪਿਊਟਰ ਦੀਆਂ ਟੋਟਲ 22 ਕਲਾਸਿਸ ਨੇ, ਉਹ ਵੀ ਆਪਾਂ ਨੇ ਟੌਪਿਕ ਵਿੱਚ ਹੀ ਸ਼ੁਰੂ ਕੀਤੇ ਹੋਏ ਨੇ, ਜਿਸ ਦੇ ਵਿੱਚ ਆਪਾਂ ਨੇ ਈਮੇਲ ਦਾ ਟੌਪਿਕ ਹੋ ਗਿਆ ਤੇ ਇੰਟਰਨੈਟ ਦਾ ਟੌਪਿਕ ਉਸ ਦੇ ਵਿੱਚ ਚੱਲ ਰਿਹਾ ਹੈ। ਜੇਕਰ ਤੁਸੀਂ ਉਹ ਕਲਾਸਿਸ ਨਹੀਂ ਦੇਖੀਆਂ ਤਾਂ ਤੁਸੀਂ ਮੇਰੇ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਉਹਨਾਂ ਕਲਾਸਿਸ ਨੂੰ ਅਟੈਂਡ ਕਰ ਸਕਦੇ ਹੋ, ਠੀਕ ਹੈ। ਤੇ ਦੋਸਤੋ, ਇਹਨਾਂ ਕਲਾਸਿਸ ਦਾ ਅਗਰ ਤੁਸੀਂ PDF ਲੈਣਾ ਚਾਹੁੰਦੇ ਹੋ ਫ੍ਰੀ ਆਫ ਕੋਸਟ, ਤਾਂ ਤੁਸੀਂ ਮੈਨੂੰ ਪਰਸਨਲੀ ਵੀ ਮੈਸੇਜ ਕਰ ਸਕਦੇ ਹੋ ਤੇ ਮੇਰੇ WhatsApp group ਜਾਂ Telegram group ਨੂੰ ਜੁਆਇਨ ਕਰ ਸਕਦੇ ਹੋ, ਜਿਸ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਵਾਂਗਾ। ਤਾਂ ਚਲੋ ਦੋਸਤੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਜਿਹੜੀ ਆਪਣੀ ਕਲਾਸ ਹੈ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦੀ ਕਲਾਸ ਦਾ ਕੁਐਸਚਨ ਨੰਬਰ 161, ਕੁਐਸਚਨ ਨੰਬਰ 161, ਠੀਕ ਹੈ। ਤਾਂ ਪਿਛਲੀਆਂ 8 ਕਲਾਸਿਸ ਦੇ ਵਿੱਚ ਆਪਾਂ ਨੇ 160 ਕੁਐਸਚਨਸ ਜਿਹੜੇ ਇੰਪੋਰਟੈਂਟ ਨੇ, ਉਹ ਆਪਾਂ ਨੇ ਕਵਰ ਕਰ ਚੁੱਕੇ ਹਾਂ। ਅੱਜ ਦੇ ਆਪਾਂ ਕਲਾਸ ਜਿਹੜੀ 161 ਨੰਬਰ ਕੁਐਸਚਨ ਤੋਂ ਸ਼ੁਰੂ ਕਰ ਰਹੇ ਹਾਂ। ਤਾਂ ਕੁਐਸਚਨ ਨੰਬਰ 161, ਡੂਰੇਡ ਕੱਪ ਹੇਠ ਲਿਖਿਆ ਖੇਡਾਂ ਵਿੱਚੋਂ ਕਿਸ ਨਾਲ ਜੁੜਿਆ ਹੋਇਆ ਹੈ? Durand Cup is associated with which of the following games? ਤਾਂ ਜਿਹੜਾ ਡੂਰੇਡ ਕੱਪ ਹੈ, ਉਹ ਇਹਨਾਂ ਵਿੱਚੋਂ ਕਿਹੜੇ ਖੇਡ ਦੇ ਨਾਲ ਸੰਬੰਧਿਤ ਹੈ? ਹਾਕੀ, ਬੈਡਮਿੰਟਨ, ਫੁੱਟਬਾਲ ਤੇ ਕ੍ਰਿਕਟ। ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ ਸੀ, ਫੁੱਟਬਾਲ। ਤਾਂ ਜਿਹੜਾ ਡੂਰੇਡ ਕੱਪ ਹੈ, ਇਹ ਫੁੱਟਬਾਲ ਦੇ ਨਾਲ ਸੰਬੰਧਿਤ ਹੈ, ਠੀਕ ਹੈ। ਯਾਦ ਰੱਖਣਾ ਹੈ, C is the right answer. ਜੇਕਰ ਗੱਲ ਕੀਤੀ ਜਾਵੇ ਡੂਰੇਡ ਕੱਪ ਦੀ, ਤਾਂ ਇਹ ਫਸਟ ਵਾਰ ਕਿੱਥੇ ਖੇਡਿਆ ਗਿਆ ਸੀ? ਤਾਂ ਇਹ ਇੰਡੀਆ ਦੇ ਵਿੱਚ ਖੇਡਿਆ ਗਿਆ ਸੀ ਫਸਟ ਵਾਰ। ਕਦੋਂ ਹੋਇਆ ਸੀ ਇਹ? ਤਾਂ ਇਹ ਹੋਇਆ ਸੀ 1988 ਦੇ ਵਿੱਚ, ਠੀਕ ਹੈ। ਤਾਂ ਯਾਦ ਰੱਖਣਾ ਤੁਸੀਂ ਨਾ, 188 ਦੇ ਵਿੱਚ, 1888 ਦੇ ਵਿੱਚ, ਠੀਕ ਹੈ। ਤਾਂ C is the right answer, football ਖੇਡ ਦੇ ਨਾਲ ਸੰਬੰਧਿਤ ਹੈ ਡੂਰੇਡ ਕੱਪ। ਨੈਕਸਟ ਕੁਐਸਚਨ ਦੇਖਦੇ ਹਾਂ ਆਪਾਂ, ਕੁਐਸਚਨ ਨੰਬਰ 162, ਭਾਰਤ ਦਾ ਪਹਿਲਾ ਰਾਸ਼ਟਰਪਤੀ ਕੌਣ ਹੈ ਜਿਸ ਦੀ ਮੌਤ ਅਹੁਦੇ ਤੇ ਰਹਿੰਦਿਆਂ ਹੋਈ ਸੀ? ਕਾਫੀ ਇੰਪੋਰਟੈਂਟ ਕੁਐਸਚਨ ਹੈ। Who is the first president of India who died while in office? ਮਤਲਬ ਕਿ ਅਜਿਹਾ ਕਿਹੜਾ ਰਾਸ਼ਟਰਪਤੀ ਹੈ ਪਹਿਲਾ ਜਿਸ ਦੀ ਜਿਹੜੀ ਮੌਤ ਹੈ ਉਸਦੇ ਅਹੁਦੇ ਤੇ ਰਹਿੰਦਿਆਂ ਹੋਈ ਹੈ? ਤਾਂ ਕੀ ਰਾਈਟ ਆਨਸਰ ਰਹੇਗਾ ਇਸ ਦਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਡੀ, ਡਾਕਟਰ ਜ਼ਾਕਿਰ ਹੁਸੈਨ, ਠੀਕ ਹੈ। ਤਾਂ ਡਾਕਟਰ ਜ਼ਾਕਿਰ ਹੁਸੈਨ ਪਹਿਲੇ ਰਾਸ਼ਟਰਪਤੀ ਨੇ ਜਿਨ੍ਹਾਂ ਦੀ ਮੌਤ ਸੀ, ਜਿਨ੍ਹਾਂ ਦੀ ਮੌਤ ਉਹਨਾਂ ਦੇ ਅਹੁਦੇ ਤੇ ਰਹਿੰਦਿਆਂ ਹੋਇਆ ਹੋਈ ਸੀ, ਮਤਲਬ ਕਿ ਉਹ ਰਾਸ਼ਟਰਪਤੀ ਦੇ ਪਦ ਤੇ ਮੌਜੂਦ ਸੀ ਜਦੋਂ ਉਹਨਾਂ ਦੀ ਮੌਤ ਹੋ ਗਈ ਸੀ। ਡਾਕਟਰ ਜ਼ਾਕਿਰ ਹੁਸੈਨ ਇਹ ਪਹਿਲੇ ਰਾਸ਼ਟਰਪਤੀ ਸੀ, ਯਾਦ ਰੱਖਣਾ ਤੁਸੀਂ, ਜਿਨ੍ਹਾਂ ਦੀ ਮੌਤ ਉਹਦੇ ਅਹੁਦੇ ਤੇ ਰਹਿੰਦੇ ਹੋਏ ਹੋਈ ਸੀ, ਠੀਕ ਹੈ। ਜੇਕਰ ਗੱਲ ਕੀਤੀ ਜਾਵੇ ਸੈਕਿੰਡ ਪ੍ਰੈਜ਼ੀਡੈਂਟ ਦੀ, ਤਾਂ ਜਿਹੜੇ ਕਿ ਜਿਨ੍ਹਾਂ ਦੀ ਮੌਤ ਵੀ ਅਹੁਦੇ ਤੇ ਰਹਿੰਦੇ ਹੋਏ ਹੋਈ ਸੀ, ਤਾਂ ਉਹ ਕੌਣ ਸੀ?
ਤਾਂ ਉਹ ਸੀ ਫਕਰੂਦੀਨ ਅਲੀ ਅਹਿਮਦ, ਠੀਕ ਹੈ। ਤਾਂ ਯਾਦ ਰੱਖਣਾ ਤੁਸੀਂ, ਠੀਕ ਹੈ, ਫਕਰੂਦੀਨ ਅਲੀ ਅਹਿਮਦ। ਤਾਂ ਇਹ ਤੁਸੀਂ ਦੋਨੋਂ ਯਾਦ ਰੱਖਣੇ ਨੇ, ਕਾਫੀ ਇੰਪੋਰਟੈਂਟ ਨੇ ਕੁਐਸਚਨ ਇਹ। ਨੈਕਸਟ ਕੁਐਸਚਨ ਵਿਜ਼ਿਟ ਕਰ ਲੈਂਦੇ ਆਪਾਂ, ਕੁਐਸਚਨ ਨੰਬਰ 163। ਪਰਮਵੀਰ ਚੱਕਰ ਪ੍ਰਾਪਤ ਕਰਨ ਵਾਲਾ ਪਹਿਲਾ ਵਿਅਕਤੀ ਕੌਣ ਹੈ? Who is the first person to receive Paramvir Chakra? ਤਾਂ ਪਰਮਵੀਰ ਚੱਕਰ ਪ੍ਰਾਪਤ ਕਰਨ ਵਾਲਾ ਪਹਿਲਾ ਵਿਅਕਤੀ ਕੌਣ ਹੈ? ਤਾਂ ਉਹ ਨੇ major Somnath Sharma. A is the right answer, Major Somnath Sharma. A is the right answer. Next question ਦੇਖ ਲੈਂਦੇ ਆਪਾਂ। ਦਾ ਇੰਡੀਅਨ ਨੈਸ਼ਨਲ ਕਮੇਟੀ ਦਾ ਸਪੇਸ ਰਿਸਰਚ ਕਿਸ ਸਾਲ ਸਥਾਪਨਾ ਕੀਤੀ ਗਈ? The Indian National Committee for Space Research was found in which year? ਤਾਂ ਇੰਡੀਅਨ ਨੈਸ਼ਨਲ ਕਮੇਟੀ ਜਿਹੜਾ ਸਪੇਸ ਰਿਸਰਚ ਹੈ, ਉਸ ਦੀ ਸਥਾਪਨਾ ਕਦੋਂ ਕੀਤੀ ਗਈ ਸੀ? ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਸ ਦੀ ਸਥਾਪਨਾ ਕੀਤੀ ਗਈ ਸੀ 1962 ਦੇ ਵਿੱਚ, 1962 ਦੇ ਵਿੱਚ Indian National Committee for Space Research INCOSPAR ਦੀ ਸਥਾਪਨਾ ਕੀਤੀ ਗਈ ਸੀ, ਯਾਦ ਰੱਖਣਾ ਹੈ, ਠੀਕ ਹੈ। 1962 ਦੇ ਵਿੱਚ ਜਦੋਂ ਇਸ ਦੀ ਸਥਾਪਨਾ ਕੀਤੀ ਗਈ ਸੀ ਤਾਂ ਉਸ ਟਾਈਮ ਆਪਣੇ ਜਿਹੜੇ ਫਸਟ ਪ੍ਰਾਈਮ ਮਿਨਿਸਟਰ ਸੀ ਉਹ ਕੌਣ ਸੀ? ਫਸਟ ਪ੍ਰਾਈਮ ਮਿਨਿਸਟਰ ਤਾਂ ਉਹ ਸੀ ਆਪਣੇ ਪੰਡਿਤ ਜਵਾਹਰ ਲਾਲ ਨਹਿਰੂ, ਠੀਕ ਹੈ, ਜਵਾਹਰ ਲਾਲ ਨਹਿਰੂ ਸੀ, ਠੀਕ ਹੈ। ਯਾਦ ਰੱਖਣਾ ਤੁਸੀਂ, ਕਾਫੀ ਇੰਪੋਰਟੈਂਟ ਹੈ। ਨੈਕਸਟ ਕੁਐਸਚਨ ਵਿਜ਼ਿਟ ਕਰਦੇ ਹਾਂ ਆਪਾਂ। ਨੋ ਸਪੇਨ ਇੱਕ ਕਿਤਾਬ ਸੀ, ਉਸ ਦੀ ਆਤਮ ਕਥਾ, ਉਹਦੀ ਆਟੋਬਾਇਓਗ੍ਰਾਫੀ ਕੀ ਹੈ? ਕਿਤਾਬ ਨੋ ਸਪੇਨ ਡੈਸ਼ ਦੀ ਆਤਮ ਕਥਾ ਹੈ, ਉਸ ਦੇ ਵਿੱਚ ਕਿਸ ਬੰਦੇ ਦੀ ਆਟੋਬਾਇਓਗ੍ਰਾਫੀ ਦਰਜ ਹੈ ਨੋ ਸਪੇਨ ਦੇ ਵਿੱਚ? ਤਾਂ ਕੀ ਰਾਈਟ ਆਨਸਰ ਰਹੇਗਾ ਇਸ ਬੁੱਕ ਦਾ? ਕਾਫੀ ਇੰਪੋਰਟੈਂਟ ਕੁਐਸਚਨ, ਐਗਜ਼ਾਮ ਦੇ ਵਿੱਚ ਕਾਫੀ ਵਾਰ ਦੇਖਣ ਨੂੰ ਮਿਲਿਆ ਇਹ ਕੁਐਸਚਨ। ਤਾਂ ਇਸ ਦੇ ਵਿੱਚ ਸ਼ੇਨ ਵਾਰਨ ਦੀ ਕੀ ਹੈ ਆਟੋਬਾਇਓਗ੍ਰਾਫੀ ਦਰਜ ਕੀਤੀ ਗਈ ਹੈ ਨੋ ਸਪੇਨ ਜਿਹੜੀ ਬੁੱਕ ਲਿਖੀ ਗਈ ਹੈ, ਠੀਕ ਹੈ। ਨੋ ਸ਼ੇਨ ਵਾਰਨ ਕੌਣ ਸੀ? ਉਹਨਾਂ ਨੂੰ ਹਾਲ ਹੀ ਦੇ ਵਿੱਚ ਕੀ ਹੈ ਉਹ ਇਹਨਾਂ ਨੂੰ ਹਾਰਟ ਅਟੈਕ ਹੋਇਆ ਸੀ, ਹਾਰਟ ਅਟੈਕ ਵਿੱਚ ਉਹਨਾਂ ਦੀ ਕੀ ਹੈ ਮੌਤ ਹੋ ਗਈ ਸੀ। ਉਸ ਦੇ ਵਿੱਚ ਇਹਦੇ ਜੀਵਨੀ ਬਾਰੇ, ਆਟੋਬਾਇਓਗ੍ਰਾਫੀ ਬਾਰੇ ਦੱਸਿਆ ਗਿਆ ਹੈ ਸ਼ੇਨ ਵਾਰਨ ਦੀ, ਠੀਕ ਹੈ। ਯਾਦ ਰੱਖਣਾ, ਇਹ ਇਸ ਦਾ ਰਾਈਟ ਆਨਸਰ। ਇਹ ਇੱਕ ਕ੍ਰਿਕਟਰ ਸੀ, ਇਹ ਵੀ ਯਾਦ ਰੱਖਿਓ ਤੁਸੀਂ। ਨੈਕਸਟ ਕੁਐਸਚਨ ਦੇਖ ਲੈਂਦੇ ਹਾਂ। ਸਾਡਾ ਰਾਸ਼ਟਰੀ ਗੀਤ ਜਨ ਗਣ ਮਨ ਕਿਸ ਨੇ ਲਿਖਿਆ? Who wrote our national anthem Jana Gana Mana? ਤਾਂ ਕਾਫੀ ਇੰਪੋਰਟੈਂਟ ਹੈ। ਜਾਂ ਜਨ ਗਣ ਜਿਹੜਾ ਆਪਣਾ ਨੈਸ਼ਨਲ ਐਂਥਮ ਸੀ ਉਹ ਕਿਸ ਨੇ ਲਿਖਿਆ ਸੀ? ਤਾਂ ਕੀ ਰਾਈਟ ਆਨਸਰ ਹੈਗਾ ਇਸ ਦਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ ਸੀ, ਰਵਿੰਦਰਨਾਥ ਟੈਗੋਰ। ਤਾਂ ਜਿਹੜਾ ਰਾਸ਼ਟਰੀ ਗੀਤ ਜਨ ਗਣ ਮਨ ਸੀ ਉਹ ਲਿਖਿਆ ਗਿਆ ਸੀ ਰਵਿੰਦਰਨਾਥ ਟੈਗੋਰ ਦੁਆਰਾ, ਠੀਕ ਹੈ। ਜੇਕਰ ਗੱਲ ਕੀਤੀ ਜਾਵੇ ਜਨ ਗਣ ਮਨ ਦੀ, ਤਾਂ ਇਸ ਨੂੰ ਜਿਹੜਾ ਆਫੀਸ਼ੀਅਲੀ ਅਡਾਪਟਡ ਕਦੋਂ ਕੀਤਾ ਗਿਆ ਸੀ ਇੰਡੀਆ ਦੁਆਰਾ? ਆਫੀਸ਼ੀਅਲੀ ਅਡਾਪਟਡ, ਤਾਂ ਇਹ ਐਗਜ਼ਾਮ ਦੇ ਵਿੱਚ ਕੁਐਸਚਨ ਵੈਸੇ ਆਂਦਾ ਨਹੀਂ ਬਟ ਕਈ ਵਾਰ ਆ ਜਾਂਦਾ। ਤਾਂ ਆਫੀਸ਼ੀਅਲੀ ਜਿਹੜਾ ਅਡਾਪਟਡ ਸੀ ਇੰਡੀਆ ਦੁਆਰਾ ਉਹ ਕੀਤਾ ਗਿਆ ਸੀ 24 ਜਨਵਰੀ 1950 ਨੂੰ, ਠੀਕ ਹੈ। 24 ਜਨਵਰੀ 1950 ਨੂੰ ਕੀ ਹੈ ਆਫੀਸ਼ੀਅਲੀ ਅਡਾਪਟਡ ਕੀਤਾ ਗਿਆ ਸੀ ਇਹ, ਠੀਕ ਹੈ। ਤਾਂ ਤੁਸੀਂ ਇਹ ਯਾਦ ਰੱਖਣਾ ਹੈ।
ਕਈ ਵਾਰ ਐਗਜ਼ਾਮ ਦੇ ਵਿੱਚ ਕੁਐਸਚਨ ਇਹ ਵੀ ਪੁੱਛ ਲੈਂਦੇ ਨੇ ਕਿ ਜਿਹੜਾ ਆਪਣਾ ਨੈਸ਼ਨਲ ਐਂਥਮ ਸੀ ਜਨ ਗਣ ਮਨ, ਤਾਂ ਉਹ ਪਹਿਲੀ ਵਾਰ ਕਿੱਥੇ ਗਾਇਆ ਗਿਆ ਸੀ ਜਾਂ ਕਦੋਂ ਗਾਇਆ ਗਿਆ ਸੀ? ਠੀਕ ਹੈ, ਇਸ ਦੇ ਰਿਲੇਟਡ ਕਾਫੀ ਕੁਐਸਚਨ ਬਣਦੇ ਨੇ। ਜੇਕਰ ਗੱਲ ਕੀਤੀ ਜਾਵੇ ਇਸ ਨੂੰ ਗਾਉਣ ਦੀ, ਠੀਕ ਹੈ, ਇਸ ਨੂੰ ਗਾਇਆ ਗਿਆ ਸੀ ਪਹਿਲੀ ਵਾਰ ਕਲਕੱਤਾ ਦੇ ਵਿੱਚ। ਕਲਕੱਤਾ ਦੇ ਵਿੱਚ ਕੀ ਸੀ? Indian National Congress, Indian National Congress ਦੀ ਇੱਕ ਕਾਨਫਰੰਸ ਸੀ, ਜਿਸ ਦੇ ਵਿੱਚ ਕੀ ਸੀ, ਇਹ ਜਿਹੜਾ ਨੈਸ਼ਨਲ ਐਂਥਮ ਸੀ ਉਹ ਗਾਇਆ ਗਿਆ ਸੀ। ਕਦੋਂ ਗਾਇਆ ਗਿਆ ਸੀ ਇਹ? ਤਾਂ ਉਹ ਗਾਇਆ ਗਿਆ ਸੀ 27 ਦਸੰਬਰ 1911 ਨੂੰ। ਠੀਕ ਹੈ, ਯਾਦ ਰੱਖਣਾ ਇੰਨਾ। ਨੈਕਸਟ ਕੁਐਸਚਨ ਵਿਜ਼ਿਟ ਕਰਦੇ ਹਾਂ। Question number 167, 167 number question, Human Rights Day is observed as. Human Rights Day ਕਦੋਂ ਮਨਾਇਆ ਜਾਂਦਾ ਹੈ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ 10 ਦਸੰਬਰ ਨੂੰ। ਠੀਕ ਹੈ, ਹਿਊਮਨ ਰਾਈਟਸ ਡੇ ਹੈ ਜਿਹੜਾ ਉਹ 10 ਦਸੰਬਰ ਨੂੰ ਮਨਾਇਆ ਜਾਂਦਾ। B is the right answer. Next question ਦੇਖਦੇ ਹਾਂ। ਹਰੀ ਕ੍ਰਾਂਤੀ ਦਾ ਸੰਬੰਧ ਡੈਸ਼ ਨਾਲ ਹੈ। Green Revolution is associated with. ਤਾਂ ਜਿਹੜਾ ਗ੍ਰੀਨ ਰੈਵੋਲੂਸ਼ਨ ਹੈ ਉਹ ਕਿਸ ਚੀਜ਼ ਨਾਲ ਸੰਬੰਧਿਤ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਇੰਡੀਆ ਹਰੀ ਕ੍ਰਾਂਤੀ ਦਾ ਸੰਬੰਧ, ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਫੂਡ ਗ੍ਰੇਨ ਪ੍ਰੋਡਕਸ਼ਨ ਨਾਲ। ਜੇਕਰ ਹਰੀ ਕ੍ਰਾਂਤੀ ਬਾਰੇ ਪੁੱਛਿਆ ਜਾਵੇ ਤਾਂ ਹਰੀ ਕ੍ਰਾਂਤੀ ਦਾ ਜਿਹੜਾ ਸੰਬੰਧ ਹੈ ਉਹ ਫੂਡ ਗ੍ਰੇਨ ਪ੍ਰੋਡਕਸ਼ਨ ਨਾਲ ਸੰਬੰਧਿਤ ਹੈ। ਠੀਕ ਹੈ, ਤਾਂ ਇਸ ਦੇ ਰਿਲੇਟਡ ਕਾਫੀ ਕੁਐਸਚਨਸ ਬਣ ਜਾਂਦੇ ਨੇ ਗ੍ਰੀਨ ਰੈਵੋਲੂਸ਼ਨ ਦੇ। ਜੇਕਰ ਐਗਜ਼ਾਮ ਦੇ ਵਿੱਚ ਪੁੱਛਿਆ ਜਾਵੇ ਕਿ ਜਿਹੜਾ ਗ੍ਰੀਨ ਰੈਵੋਲੂਸ਼ਨ ਹੈ ਤਾਂ ਇਸ ਦਾ ਫਾਦਰ ਕੌਣ ਹੈ? ਠੀਕ ਹੈ, ਗ੍ਰੀਨ ਰੈਵੋਲੂਸ਼ਨ ਦੇ ਫਾਦਰ ਬਾਰੇ ਪੁੱਛਿਆ ਜਾਵੇ ਕਿ ਵਰਲਡ ਲੈਵਲ ਤੇ ਗੱਲ ਕੀਤੀ ਜਾਵੇ, ਵਰਲਡ ਲੈਵਲ ਤੇ ਗੱਲ ਕੀਤੀ ਜਾਵੇ ਗ੍ਰੀਨ ਰੈਵੋਲੂਸ਼ਨ ਦੀ, ਤਾਂ ਇਹ ਸੀ ਨਾਰਮਨ ਬਰਲੌਗ ਦੁਆਰਾ। ਠੀਕ ਹੈ, ਨਾਰਮਨ ਬਰਲੌਗ ਇਸ ਦੇ ਫਾਦਰ ਨੇ, ਨਾਰਮਨ ਬਰਲੌਗ। ਠੀਕ ਹੈ, ਜੇਕਰ ਆਪਾਂ ਗੱਲ ਕਰੀਏ ਆਪਣੇ ਇੰਡੀਆ ਦੇ ਲੈਵਲ ਦੀ, ਠੀਕ ਹੈ, ਜੇਕਰ ਇੰਡੀਆ ਲੈਵਲ ਤੇ ਪੁੱਛਿਆ ਜਾਵੇ ਕਿ ਇੰਡੀਆ ਲੈਵਲ ਤੇ ਜਿਹੜਾ ਗ੍ਰੀਨ ਰੈਵੋਲੂਸ਼ਨ ਹੈ ਤਾਂ ਉਸ ਦੇ ਫਾਦਰ ਕੌਣ ਨੇ? ਤਾਂ ਉਹ ਨੇ ਆਪਣੇ ਕੋਲ MS Swaminathan, MS Swaminathan. ਠੀਕ ਹੈ, ਤਾਂ ਤੁਸੀਂ ਇਹ ਯਾਦ ਰੱਖਣਾ ਹੈ ਤੁਸੀਂ। ਠੀਕ ਹੈ, ਨੈਕਸਟ ਕੁਐਸਚਨ ਦੇਖ ਲੈਂਦੇ ਆਪਾਂ। ਕੁਐਸਚਨ ਨੰਬਰ 169, ਵਿਸ਼ਵ ਹਾਰਟ ਡੇ, ਦਿਲ ਦਿਵਸ ਕਿਸ ਦਿਨ ਮਨਾਇਆ ਜਾਂਦਾ ਹੈ? ਹਾਰਟ ਡੇ ਜਾਂ ਦਿਲ ਦਿਵਸ ਕਹਿ ਦਿੰਦੇ ਆ ਜਾਂ ਹਾਰਟ ਡੇ, ਤਾਂ ਇਹ ਕਿਸ ਦਿਨ ਮਨਾਇਆ ਜਾਂਦਾ ਹੈ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ ਇਸ ਦਾ? ਤਾਂ ਇਹ ਮਨਾਇਆ ਜਾਂਦਾ ਹੈ 29 ਸਤੰਬਰ ਨੂੰ। ਸਤੰਬਰ 29 ਨੂੰ ਕਿਹੜਾ ਦਿਵਸ ਮਨਾਇਆ ਜਾਂਦਾ ਹੈ? ਵਿਸ਼ਵ ਹਾਰਟ ਡੇ। ਠੀਕ ਹੈ, ਤਾਂ ਯਾਦ ਰੱਖਣਾ ਹੈ, D is the right answer. Next question ਦੇਖਦੇ ਹਾਂ। Hindi Divas is observed as. Hindi ਦਿਵਸ ਕਦੋਂ ਮਨਾਇਆ ਜਾਂਦਾ ਹੈ? ਤਾਂ ਹਿੰਦੀ ਦਿਵਸ ਮਨਾਇਆ ਜਾਂਦਾ ਹੈ 14 ਸਤੰਬਰ ਨੂੰ। ਠੀਕ ਹੈ, C is the right answer. ਤਾਂ ਕਦੋਂ ਮਨਾਇਆ ਜਾਂਦਾ ਹਿੰਦੀ ਦਿਵਸ? 14 ਸਤੰਬਰ ਨੂੰ। ਯਾਦ ਰੱਖਣਾ, ਨੋਟ ਡਾਊਨ ਕਰਦੇ ਜਾਣੇ ਨੇ, ਇਹ ਦਿਵਸ ਕਾਫੀ ਇੰਪੋਰਟੈਂਟ ਰਹਿਣ ਵਾਲੇ ਨੇ ਐਗਜ਼ਾਮ ਦੇ ਪੁਆਇੰਟ ਆਫ View ਨਾਲ। ਨੈਕਸਟ ਕੁਐਸਚਨ ਦੇਖਦੇ ਹਾਂ। ਦਸੰਬਰ 1, 1 ਦਸੰਬਰ ਨੂੰ ਕਿਹੜਾ ਦਿਨ ਮਨਾਇਆ ਜਾਂਦਾ ਹੈ? ਦਸੰਬਰ 1 ਨੂੰ।
ਤਾਂ ਉਹ ਮਨਾਇਆ ਜਾਂਦਾ World AIDS Day. D is the right answer. ਦਸੰਬਰ 1 ਨੂੰ ਵਰਲਡ ਏਡਸ ਡੇ ਮਨਾਇਆ ਜਾਂਦਾ, ਯਾਦ ਰੱਖਣਾ, D is the right answer. Next ਦੇਖਦੇ ਹਾਂ, ਮਨੁੱਖੀ ਸਰੀਰ ਦੀ ਸਭ ਤੋਂ ਵੱਡੀ ਗਲੈਂਡ ਕਿਹੜੀ ਹੈ? Which of the following is the largest gland of human body? Human body ਦੇ ਵਿੱਚ ਲਾਰਜੈਸਟ ਗਲੈਂਡ ਕਿਹੜੀ ਹੈ ਮਨੁੱਖੀ ਸਰੀਰ ਦੀ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ option number D, liver. D is the right answer. Next question ਦੇਖ ਲੈਂਦੇ ਹਾਂ। ਪੈਡਾਲੋਜੀ is called. ਪੈਡਾਲੋਜੀ ਕੀ ਹੈ? ਤਾਂ ਪੈਡਾਲੋਜੀ ਕੀ ਹੁੰਦੀ ਹੈ ਆਪਣੇ ਕੋਲ? ਤਾਂ ਪੈਡਾਲੋਜੀ ਇੱਕ ਤਰ੍ਹਾਂ ਦਾ ਉਪਕਰਨ ਹੁੰਦਾ ਜੋ ਕਿ ਹੈ ਸੋਇਲ ਬਾਰੇ ਸਟੱਡੀ ਕਰਦਾ, ਸਟੱਡੀ ਆਫ ਸੋਇਲ, ਠੀਕ ਹੈ। ਸਾਇੰਸ ਦਾ ਕੁਐਸਚਨ ਯਾਦ ਰੱਖਣਾ, ਸਟੱਡੀ ਆਫ ਸੋਇਲ ਹੈ, ਜਿਸ ਨਾਲ ਪੈਡਾਲੋਜੀ ਇੱਕ ਤਰ੍ਹਾਂ ਦਾ ਉਪਕਰਨ ਹੁੰਦਾ ਜਿਸ ਦੇ ਵਿੱਚ ਆਪਾਂ ਕੀ ਹੈ ਸੋਇਲ ਮਤਲਬ ਕਿ ਮਿੱਟੀ ਦੇ ਬਾਰੇ ਸਟੱਡੀ ਕਰ ਸਕਦੇ ਹਾਂ। D is the right answer. Next ਦੇਖਦੇ ਹਾਂ ਆਪਾਂ ਕੁਐਸਚਨ ਨੰਬਰ 174। ਹੇਠ ਲਿਖਿਆਂ ਵਿੱਚੋਂ ਕਿਹੜੀਆਂ ਪ੍ਰਦੂਸ਼ਣ ਦੀਆਂ ਕਿਸਮਾਂ ਹਨ ਜੋ ਵਾਤਾਵਰਣ ਨੂੰ ਪ੍ਰਭਾਵਿਤ ਕਰਦੀਆਂ ਹਨ? ਵਾਤਾਵਰਣ ਨੂੰ ਪ੍ਰਭਾਵਿਤ ਕਰਨ ਲਈ ਕਿਹੜੇ ਕਿਹੜੀਆਂ ਇਹਨਾਂ ਦੇ ਵਿੱਚ ਟਾਈਪਸ ਨੇ? Air pollution, water pollution, land pollution, ਮਤਲਬ ਕਿ ਸਾਰੀਆਂ ਨੇ, all of the mentioned. Air pollution, water pollution, land pollution, ਠੀਕ ਹੈ। ਇਹ ਸਾਰੀਆਂ ਕੀ ਨੇ? ਪ੍ਰਦੂਸ਼ਣ ਦੀਆਂ ਕਿਸਮਾਂ ਨੇ, ਯਾਦ ਰੱਖਣਾ ਤੁਸੀਂ। D is the right answer. Next ਦੇਖਦੇ ਹਾਂ, Consider the following statement. ਇਹਨਾਂ ਦੇ ਵਿੱਚੋਂ ਕਿਹੜੀ ਸਟੇਟਮੈਂਟ ਸਹੀ ਹੈ, ਕਿਹੜੀ ਸਟੇਟਮੈਂਟ ਗਲਤ ਹੈ? ਠੀਕ ਹੈ, ਦੇਖ ਲੈਂਦੇ ਆਪਾਂ। Prithvi is India's first indigenously developed ballistic missile. Prithvi missile was first time tested in 1988 ਦੇ ਵਿੱਚ, ਠੀਕ ਹੈ। ਜੇਕਰ ਗੱਲ ਕੀਤੀ ਜਾਵੇ ਪ੍ਰਿਥਵੀ ਇੰਡੀਆ ਦਾ ਫਸਟ ਇੰਡੀਜੀਨਸਲੀ ਡਿਵੈਲਪ ਦੀ ਬਲਿਸਟਿਕ ਮਿਸਾਈਲ, ਠੀਕ ਹੈ, ਸਹੀ ਹੈ। ਜੇਕਰ ਗੱਲ ਹੈ Prithvi missile was first time tested ਹੋਈ ਸੀ 1988 ਦੇ ਵਿੱਚ, ਇਹ ਵੀ ਸਹੀ ਹੈ। ਤਾਂ ਦੋਨੋਂ ਸਹੀ ਨੇ, ਤਾਂ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ ਸੀ, ਠੀਕ ਹੈ। ਬੋਥ, ਦੋਨੋਂ ਸਹੀ ਨੇ ਇਹ ਸਟੇਟਮੈਂਟ। ਨੈਕਸਟ ਦੇਖ ਲੈਂਦੇ ਆਪਾਂ, ਖੂਨ ਵਿੱਚ ਸ਼ੂਗਰ ਦੇ ਉੱਚ ਪੱਧਰ ਨੂੰ ਆਮ ਤੌਰ ਤੇ ਜਾਣਿਆ ਜਾਂਦਾ ਹੈ। The high level of sugar in blood is commonly known as. ਜਿਹੜਾ ਸ਼ੂਗਰ ਦਾ ਉੱਚ ਪੱਧਰ ਹੁੰਦਾ, ਉਸ ਨੂੰ ਆਪਾਂ ਕਿਸ ਦੇ ਤੌਰ ਤੇ ਜਾਣਦੇ ਹਾਂ? ਤਾਂ ਉਸ ਨੂੰ ਆਪਾਂ ਜਾਣਾਂਗੇ ਡਾਇਬਟੀਜ਼ ਦੇ। A is the right answer. Diabetes ਦੇ ਤੌਰ ਤੇ ਜਾਣਾਂਗੇ। ਜੇਕਰ ਆਪਣੇ ਖੂਨ ਦੇ ਵਿੱਚ ਜਿਹੜਾ ਸ਼ੂਗਰ ਦਾ ਪੱਧਰ ਉੱਚਾ ਹੋ ਜਾਵੇ ਤਾਂ ਉਸ ਨੂੰ ਆਪਾਂ ਕੀ ਕਹਾਂਗੇ? ਡਾਇਬਟੀਜ਼ ਕਹਿ ਦੇਵਾਂਗੇ। A is the right answer. Next ਦੇਖਦੇ ਹਾਂ, ਬੱਲਬ ਦਾ ਫਿਲਾਮੈਂਟ ਕਿਸ ਤੋਂ ਬਣਿਆ ਹੁੰਦਾ ਹੈ? ਤਾਂ ਜਿਹੜਾ ਬੱਲਬ ਦਾ ਇੱਕ ਫਿਲਾਮੈਂਟ ਬਣ ਜਾਂਦਾ ਹੈ ਆਪਣੇ ਕੋਲ, ਤਾਂ ਉਹ ਕਿਸ ਚੀਜ਼ ਦਾ ਬਣਿਆ ਹੁੰਦਾ ਹੈ ਫਿਲਾਮੈਂਟ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਉਹ ਬਣਿਆ ਹੁੰਦਾ ਹੈ ਟੰਗਸਟਨ ਦਾ, ਠੀਕ ਹੈ, ਯਾਦ ਰੱਖਣਾ, ਠੀਕ ਹੈ, ਟੰਗਸਟਨ ਦਾ ਬਣਿਆ ਹੁੰਦਾ ਹੈ ਤਾਂ ਜਿਹੜਾ ਆਪਣਾ ਬੱਲਬ ਦਾ ਫਿਲਾਮੈਂਟ ਹੁੰਦਾ ਹੈ। ਨੈਕਸਟ ਦੇਖ ਲੈਂਦੇ ਆਪਾਂ, The length of the India coast line is. ਤਾਂ ਜਿਹੜੀ ਇੰਡੀਅਨ ਕੋਸਟ ਲਾਈਨ ਦੀ ਲੈਂਥ ਹੁੰਦੀ ਹੈ, ਉਹ ਕਿੰਨੀ ਹੁੰਦੀ ਹੈ? ਕਾਫੀ ਇੰਪੋਰਟੈਂਟ ਕੁਐਸਚਨ ਹੈ, ਐਗਜ਼ਾਮ ਦੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲਾ ਇਹ। ਤਾਂ ਇਸ ਦੀ ਜਿਹੜੀ ਲੈਂਥ ਹੈ ਉਹ ਹੋਵੇਗੀ 7516.6 ਕਿਲੋਮੀਟਰ, 7516.6 ਕਿਲੋਮੀਟਰ ਇਸ ਦੀ ਲੈਂਥ ਰਹਿਣ ਵਾਲੀ ਹੈ ਇੰਡੀਅਨ ਕੋਸਟ ਲਾਈਨ ਦੀ। ਨੈਕਸਟ ਦੇਖਦੇ ਹਾਂ, ਭਾਰਤੀ ਸੰਵਿਧਾਨ ਦਾ ਕਿਹੜਾ ਅਨੁਛੇਦ DPSP ਅਧੀਨ ਪੰਚਾਇਤੀ ਰਾਜ ਦੀ ਸੰਸਥਾ ਦੀ ਵਿਵਸਥਾ ਕਰਦਾ ਹੈ? Which article of the Indian Constitution provides for the institution of Panchayati Raj under DPSP? ਤਾਂ ਕਿਹੜਾ ਆਰਟੀਕਲ ਹੈ ਜਿਹੜਾ ਪੰਚਾਇਤੀ ਰਾਜ ਦੀ ਸੰਸਥਾ ਦੀ ਵਿਵਸਥਾ ਕਰਦਾ ਹੈ?
ਤਾਂ ਉਹ ਹੈ ਆਪਣੇ ਕੋਲ ਆਰਟੀਕਲ ਨੰਬਰ 40। ਆਰਟੀਕਲ ਨੰਬਰ 40 ਹੈ ਜਿਹੜਾ, ਉਹ ਕੀ ਹੈ? ਹਾਂ, DPSP ਦੇ ਅਧੀਨ ਜਿਹੜਾ ਪੰਚਾਇਤੀ ਰਾਜ ਸੰਸਥਾ ਹੁੰਦੀ ਹੈ, ਉਸ ਦੀ ਕੀ ਕਰਦਾ ਹੈ? ਵਿਵਸਥਾ ਕਰਦਾ ਹੈ, ਠੀਕ ਹੈ। ਹਾਂ, ਅੱਜ ਦੀ ਕਲਾਸ ਦਾ ਆਪਾਂ ਲਾਸਟ ਕੁਐਸਚਨ ਦੇਖ ਲੈਂਦੇ ਹਾਂ। ਹੇਠ ਲਿਖਿਆਂ ਵਿੱਚੋਂ ਕਿਹੜੀ ਇੱਕ ਰਿਟ ਅਧੀਨ ਅਦਾਲਤਾਂ ਦੇ ਕੰਮਕਾਜ ਦੀ ਜਾਂਚ ਕਰਦੀ ਹੈ? ਤਾਂ ਇਹਨਾਂ ਦੇ ਵਿੱਚੋਂ ਅਜਿਹੀ ਕਿਹੜੀ ਰਿਟ ਹੁੰਦੀ ਹੈ ਜਿਹੜੀ ਅਦਾਲਤਾਂ ਦੇ ਕੰਮਕਾਜ ਦੀ ਜਾਂਚ ਕਰਦੀ ਹੈ? ਤਾਂ ਇਹਨਾਂ ਦੇ ਵਿੱਚੋਂ ਇਹ ਸਾਰੇ ਰਿਟਸ ਦੇ ਨਾਮ ਨੇ। ਤਾਂ ਇਹਨਾਂ ਦੇ ਵਿੱਚੋਂ ਕਿਹੜੀ ਅਜਿਹੀ ਰਿਟ ਹੈ ਜਿਹੜੀ ਕਿ ਅਦਾਲਤਾਂ ਦੇ ਕੰਮਕਾਜ ਦੀ ਜਾਂਚ ਕਰੇਗੀ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਸਰਟੀਓਰੇਰੀ, ਠੀਕ ਹੈ। ਸਰਟੀਓਰੇਰੀ ਜਿਹੜੀ ਰਿਟ ਹੁੰਦੀ ਹੈ, ਉਹ ਕੀ ਕਰਦੀ ਹੈ? ਉਹ ਅਦਾਲਤਾਂ ਜਿਹੜੇ ਕੰਮਕਾਜ ਦੀ ਜਾਂਚ ਕਰਦੀ ਹੈ, ਠੀਕ ਹੈ। B is the right answer. Coffee important question ਹੈ ਰਿਟ ਦੇ ਰਿਲੇਟਡ, ਠੀਕ ਹੈ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਜਿਹੜੇ ਆਪਣੇ 180 ਕੁਐਸਚਨ ਸੀ, ਉਹ ਕਵਰ ਹੋ ਚੁੱਕੇ ਨੇ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਦੋਸਤੋ, ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਚਲਦੀ ਚਲਦੀ ਲਾਈਕ ਜ਼ਰੂਰ ਕਰ ਦਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਅਗਲੀ ਕਲਾਸ ਦੇ ਵਿੱਚ। Thank you so much.